ਔੜ 'ਚ ਉੱਚੀਆਂ ਹਵਾਵਾਂ ਵਾਲੇ ਨਸ਼ਾ ਤਸਕਰ ਤੇ ਪ੍ਰਸ਼ਾਸਨ ਦੀ ਕਾਰਵਾਈ, ਚੱਲਿਆ ਪੀਲਾ ਪੰਜਾ। ਅੱਜ ਪਿੰਡ ਗੜੁੱਪੜ ਦੇ ਨਸ਼ਾ ਤਸਕਰ, ਜਿਹੜੇ ਹਮੇਸ਼ਾ ਉੱਚੀਆਂ ਹਵਾਵਾਂ 'ਚ ਰਹਿੰਦਾ ਹੈ, ਦੇ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ ਤੇ ਪੀਲਾ ਪੰਜਾ ਚੱਲਿਆ। ਇਸ ਮੌਕੇ ਪਹੁੰਚੇ ਜ਼ਿਲ੍ਹਾ ਪੁਲਿਸ ਮੁਖੀ ਮਹਿਤਾਬ ਸਿੰਘ ਨੇ ਕਿਹਾ ਕਿ ਨਸ਼ੇ ਖਿਲਾਫ ਪ੍ਰਸ਼ਾਸਨ ਦੀ ਲੜਾਈ ਸਪਸ਼ਟ ਹੈ। ਉਨ੍ਹਾਂ ਕਿਹਾ ਕਿ ਇਹ ਨਜਾਇਜ਼ ਉਸਾਰੀ ਦੀ ਜਦੋਂ ਜਾਂਚ ਹੋਈ ਤੇ ਪੁਲਿਸ ਵੱਲੋਂ ਵੀ ਤੁਰੰਤ ਕਾਰਵਾਈ ਕੀਤੀ ਗਈ। ਉਨ੍ਹਾਂ ਕਿਹਾ ਕਿ ਸਿਵਲ ਪ੍ਰਸ਼ਾਸਨ ਵੱਲੋਂ ਇਸ ਗੈਰ ਕਾਨੂੰਨੀ ਉਸਾਰੀ ਨੂੰ ਢਾਉਣ ਲਈ ਪੁਲਿਸ ਸਹਾਇਤਾ ਲਈ ਕਿਹਾ ਗਿਆ ਸੀ, ਜਿਸ ਤੇ ਕਾਰਵਾਈ ਕਰਦਿਆਂ ਭਾਰੀ ਪੁਲਿਸ ਫੋਰਸ ਤੈਨਾਤ ਕਰਕੇ ਇਸ ਨੂੰ ਢਾਇਆ ਗਿਆ ਹੈ, ਤਾਂ ਜੋ ਕੋਈ ਅਮਨ ਕਾਨੂੰਨ ਦੀ ਦਿੱਕਤ ਨਾ ਆਵੇ। ਉਨ੍ਹਾਂ ਦੱਸਿਆ ਕਿ ਇਹ ਕਾਰਵਾਈ ਦੇਵਰਾਜ ਦੇਬੀ ਨਾਂ ਦੇ ਵਿਅਕਤੀ ਵਿਰੁੱਧ ਕੀਤੀ ਗਈ ਹੈ, ਜਿਸ ਖਿਲਾਫ ਅਠਾਰਾਂ ਪਰਚੇ ਦਰਜ ਹਨ, ਜਿਨ੍ਹਾਂ ਵਿੱਚੋਂ ਤੇਰਾਂ ਪਰਚੇ ਐਨਡੀਪੀਐਸ ਐਕਟ ਤਹਿਤ ਦਰਜ ਹਨ। ਉਨ੍ਹਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਜਾਂ ਤਾਂ ਨਸ਼ਾ ਤਸਕਰੀ ਛੱਡ ਕੇ ਕੋਈ ਹੋਰ ਕੰਮ ਕਰ ਲਓ ਜਾਂ ਸਖਤ ਤੋਂ ਸਖਤ ਕਾਰਵਾਈ ਲਈ ਤਿਆਰ ਰਹੋ। ਇਸ ਮੌਕੇ ਸਥਾਨਕ ਵਾਸੀਆਂ ਵੱਲੋਂ ਪੰਜਾਬ ਸਰਕਾਰ ਦੀ ਇਸ ਕਾਰਵਾਈ ਦਾ ਸਵਾਗਤ ਕੀਤਾ ਗਿਆ। ਲੋਕਾਂ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਲਈ ਕੀਤੇ ਜਾ ਰਹੇ ਇਨ੍ਹਾਂ ਉਪਰਾਲਿਆਂ ਦਾ ਸਵਾਗਤ ਕਰਦੇ ਹਨ। ਇਸ ਮੌਕੇ ਐਸਡੀਐਮ ਰਵਿੰਦਰ ਬਾਂਸਲ, ਐਸਪੀ ਇਕਬਾਲ ਸਿੰਘ, ਐਸਪੀ ਸਰਬਜੀਤ ਸਿੰਘ ਬਾਈਆ, ਡੀਐਸਪੀ ਰਾਜਕੁਮਾਰ ਤੇ ਹੋਰ ਅਧਿਕਾਰੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਔੜ ਤੋਂ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਤੇ ਅਸ਼ੋਕ ਦੁੱਗਲ ਦੀ ਰਿਪੋਰਟ।
News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਮਨਦੀਪ ਦੁੱਗਲ ਤੇ ਅਸ਼ੋਕ ਦੁੱਗਲ। ਬੱਬੂ ਮਾਨ ਦਾ ਇੱਕ ਗਾਣਾ ਆ ਕਿ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਆਖਰ ਇੱਕ ਦਿਨ ਢਹਿ ਜਾਣੀਆਂ। ਇਹ ਨਸ਼ਾ ਤਸਕਰ ਜਿਹੜੇ ਉੱਚੀਆਂ ਹਵਾਵਾਂ, ਜਿਹੜੀ ਉੱਚੀਆਂ ਆਪਣੇ ਆਪ ਨੂੰ ਬਹੁਤ ਉੱਚੀਆਂ ਬੁਲੰਦੀਆਂ ਤੇ ਸਮਝਦੇ ਸੀਗੇ, ਉਹਨਾਂ ਦਾ ਹਸ਼ਰ ਸਟੈਪ ਬਾਈ ਸਟੈਪ ਸਰਕਾਰ, ਪੰਜਾਬ ਸਰਕਾਰ ਨੇ ਅਜਿਹਾ ਕਰਨਾ ਸ਼ੁਰੂ ਕਰ ਦਿੱਤਾ ਆ ਕਿ ਅੱਜ ਔੜ ਦਾ ਉਹ ਨਸ਼ਾ ਤਸਕਰ ਜਿਹੜਾ ਆਪਣੇ ਆਪ ਨੂੰ ਬਹੁਤ ਉੱਚੀਆਂ ਬੁਲੰਦੀਆਂ ਦੇ ਵਿੱਚ ਸਮਝਦਾ ਸੀ ਕਿ ਉਸ ਨੂੰ ਕੋਈ ਢਾਹ ਨਹੀਂ ਸਕਦਾ, ਅੱਜ ਪ੍ਰਸ਼ਾਸਨ ਨੇ ਉਸ ਦੀ ਜਿਹੜੀ ਇਹ ਬਿਲਡਿੰਗ ਆ ਜਿੱਥੇ ਨਜਾਇਜ਼ ਉਸਾਰੀ ਕੀਤੀ ਹੋਈ ਆ, ਜਗ੍ਹਾ ਵੀ ਨਿ- ਸਰਕਾਰੀ ਆ ਤੇ ਉਸ ਤੇ ਉਸਾਰੀ ਵੀ ਕੀਤੀ ਹੋਈ ਆ ਨਜਾਇਜ਼, ਉਸ ਦੇ ਉੱਤੇ ਪੀਲਾ ਪੰਜਾ ਫੇਰਿਆ ਆ। ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਇਸ ਵਕਤ ਸਿੱਧੀਆਂ ਪੀਲੇ ਪੰਜੇ ਦੀਆਂ ਦੇਖ ਰਹੇ ਆ, ਇਹ ਔੜ ਪਿੰਡ ਦੀਆਂ ਦੀਆਂ ਹਨ ਤੇ ਨਸ਼ਾ ਤਸਕਰ ਜਿਹੜਾ ਆ ਉਹ ਗਰੁੱਪੜ ਦਾ ਦੱਸਿਆ ਜਾ ਰਿਹਾ ਆ। ਹਾਂ, ਇੱਥੇ ਇੱਕ ਇਹ ਵੀ ਗੱਲ ਦੱਸਣਯੋਗ ਹੈ ਕਿ ਇੱਥੇ ਹਾਈ ਟੈਂਸ਼ਨ ਤਾਰਾਂ ਲੰਘਦੀਆਂ, ਇਸ ਦੇ ਥੱਲੇ ਜਿਹੜੀ ਉਸਾਰੀ ਕੀਤੀ ਗਈ ਹੈ, ਪਰ ਪਾਵਰਕੌਮ ਵਿਭਾਗ ਵੱਲੋਂ ਇਹ ਤਰਕ ਦਿੱਤਾ ਗਿਆ ਆ ਕਿ ਉਸ ਨੇ ਸਿਰਫ ਇੱਕ ਲੰਬੀਦਾਰ ਦੁਕਾਨ ਬਣਾਈ ਸੀ ਤੇ ਜਿਹੜੇ ਪਹਿਲੇ ਸਰਪੰਚ ਹੁੰਦੇ ਸੀਗੇ ਇੱਥੋਂ ਦੇ, ਉਹਨਾਂ ਨੇ ਹੀ ਇੱਕ ਲੈਟਰ ਦਿੱਤੀ ਸੀਗੀ ਕਿ ਇੱਥੇ ਮੀਟਰ ਲਗਾ ਦਿੱਤਾ ਜਾਵੇ। ਤਾਂ ਇਹ ਵੀ ਪ੍ਰਸ਼ਾਸਨ ਦੇ ਕੋਲ ਹੁਣ ਸਵਾਲ ਹੋਏਗਾ ਕਿ ਉਸ ਸਰਪੰਚ ਨੇ ਕਿਵੇਂ ਦੇ ਦਿੱਤਾ, ਕਿ ਲਿਖ ਕੇ ਦੇ ਦਿੱਤਾ ਕਿ ਇੱਥੇ ਮੀਟਰ ਲੱਗ ਜਾਵੇ।
ਇਸ ਹੋ ਰਹੀ ਪ੍ਰਸ਼ਾਸਨਿਕ ਕਾਰਵਾਈ ਦੇ ਉੱਤੇ ਅੱਜ ਮੌਕੇ ਦੇ ਉੱਤੇ ਜ਼ਿਲ੍ਹਾ ਪੁਲਿਸ ਮੁਖੀ ਅਹ, ਡਾਕਟਰ ਮਹਿਤਾਬ ਸਿੰਘ ਪਹੁੰਚੇ ਆ ਤੇ ਆਓ ਦੇਖਦੇ ਆ ਕਿ ਕੀ ਕਹਿੰਦੇ ਨੇ।
ਕਰਨ ਲਈ ਕਿਹਾ ਗਿਆ ਸੀ ਕਿ ਜੋ ਅ, ਉਸਾਰੀ ਅਣਅਧਿਕਾਰਤ ਹੈ, ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਤੋਂ ਬਗੈਰ ਇੱਥੇ ਉਸਾਰੀ ਕੀਤੀ ਹੋਈ ਹੈ, ਕੋਈ ਨਕਸ਼ਾ ਪਾਸ ਨਹੀਂ ਹੈ। ਪੱਖ ਪੇਸ਼ ਕਰਨ ਵਾਸਤੇ ਉਸਾਰੀਕਾਰ ਨੂੰ ਨੋਟਿਸ ਜਾਰੀ ਕਰਕੇ ਸਮਾਂ ਦਿੱਤਾ ਗਿਆ ਸੀ, ਪਰੰਤੂ ਨੋਟਿਸ ਦੀ ਮਿਆਦ ਦੇ ਦੌਰਾਨ ਉਸਾਰੀਕਾਰ ਨੇ ਆਪਣਾ ਪੱਖ ਪੇਸ਼ ਨਹੀਂ ਕੀਤਾ ਤੇ ਹੁਣ ਸਮਰੱਥ ਅਧਿਕਾਰੀ ਵੱਲੋਂ ਕਾਨੂੰਨ ਦੀਆਂ ਵੱਖ-ਵੱਖ ਧਾਰਾਵਾਂ ਦੀ ਦੇ ਅਧੀਨ ਅ, ਪਾਪਰਾ ਅਤੇ P R T T D act ਅਧੀਨ ਇਸ ਅਣਅਧਿਕਾਰਤ ਉਸਾਰੀ ਨੂੰ ਢਾਉਣ ਦੇ ਡਿਮੋਲਿਸ਼ ਕਰਨ ਦੇ ਹੁਕਮ ਪ੍ਰਾਪਤ ਹੋਏ ਹਨ। ਤੇ ਇਸ ਉਸਾਰੀਕਾਰ ਨੂੰ ਸੂਚਿਤ ਕੀਤਾ ਜਾਂਦਾ ਕਿ ਜੇਕਰ ਉਸਾਰੀ ਦੇ ਅੰਦਰ ਕੋਈ ਸਮਾਨ ਵਗੈਰਾ ਹੋਵੇ ਤਾਂ ਤੁਰੰਤ ਉਸ ਨੂੰ ਆਪਣੇ ਸ- ਅ, ਉਸਾਰੀ ਵਿੱਚੋਂ ਕੱਢ ਲਿਆ ਜਾਵੇ, ਉਸਾਰੀ ਨੂੰ ਖਾਲੀ ਕਰ ਦਿੱਤਾ ਜਾਵੇ। ਪੰਦਰਾਂ ਮਿੰਟ ਦੇ ਸਮੇਂ ਦੇ ਵਿੱਚ ਵਿੱਚ ਸਾਰੀ ਉਸਾਰੀ ਨੂੰ ਫਿਰ ਉਸ ਤੋਂ ਬਾਅਦ ਜੋ ਹੈ ਡਿਮੋਲਿਸ਼ ਕਰ ਦਿੱਤਾ ਜਾਵੇਗਾ। ਮੁੜ ਤੋਂ ਫਿਰ ਸੂਚਿਤ ਕੀਤਾ ਜਾਂਦਾ ਹੈ ਕਿ ਜੇਕਰ ਅੰਦਰ ਕੋਈ ਸਮਾਨ, ਕੋਈ ਜਾਨ, ਕੋਈ ਸਮਾਨ ਅਸਬਾਬ ਅੰਦਰ ਹੈ ਤਾਂ ਉਸ ਨੂੰ ਜਲਦੀ ਤੋਂ ਜਲਦੀ ਬਾਹਰ ਕੱਢ ਲਿਆ ਜਾਵੇ। ਪੰਦਰਾਂ ਮਿੰਟ ਤੋਂ ਬਾਅਦ ਫਿਰ ਜੋ ਉਸਾਰੀ ਉਸ ਨੂੰ ਡਿਮੋਲਿਸ਼ ਕਰ ਦਿੱਤਾ ਜਾਵੇਗਾ। ਧੰਨਵਾਦ ਜੀ।
ਉਹਨੇ ਕਹਾ ਬਾਹਰ ਕੱਢ ਲੈ, ਹੁਣ ਕਾ ਬਾਹਰ ਕੱਢ ਲਾ, ਤੇੜ ਆ ਗਈ, ਉਹ ਲੱਗਾ ਡਿੱਗਣ ਹੁਣ। ਉਹਦੇ ਥੱਲੇ ਨਾ ਆ ਜਾਵੇ।
ਜੀ ਦੂਜੇ ਦੇ ਕਾਲੇ ਘਰ ਇੱਕ ਰਜਨੀ,
ਇੱਕ ਰਜਨੀ, ਤਿੰਨ ਜਣੀਆਂ ਸੀ। ਕਮਲਜੀਤ ਕੌਰ, ਰੀਨਾ।
ਜਾਂ ਦੋ ਮਸ਼ੀਨਾਂ ਇਕੱਠਾ ਭਾਰ ਇੱਕ ਜਗ੍ਹਾ ਪਾਉਣ, ਫੇਰ ਡਿੱਗੂਗਾ ਸਾਡੇ।
ਜਿਹੜਾ ਵੇਚੀ ਵਿੱਚ ਜਿਹੜਾ ਇਹਦੇ ਵਿੱਚ ਕੀਤੇ ਤੇ ਖਿਲਾਫ ਕੀਤੇ ਸੀ, ਉਹਨਾਂ ਮਾਵਾਂ ਦੀਆਂ ਜਿਹੜੀਆਂ ਬੇਦੁਆਵਾਂ ਸੀ, ਕਹਿ ਸਕਦੇ ਲੰਬੇ ਸਮੇਂ ਤੋਂ ਬੰਦ ਆ ਰਿਹਾ ਸੀ ਔਰ ਹੁਣ ਆਮ ਆਦਮੀ ਪਾਰਟੀ ਸਰਕਾਰ ਜੇਲ੍ਹ ਦੇ ਵਿੱਚ ਜਾ ਕੇ ਦੱਸਦਾ ਕਿ ਕਦੇ ਵੀ ਜਿਹੜੇ
ਭੇਜਣਾ ਭਾਜੀ।
ਉਹ ਕੰਧ ਢਹਿ ਗਈ ਤੇ ਸਾਡੇ ਬਣ।
ਇੱਕ ਕਮਲਜੀਤ ਕੌਰ ਸੀਗੀ ਮੌਕੇ ਤੇ, ਇੱਕ ਰਜਨੀ, ਤਿੰਨ ਜਣੀਆਂ ਸੀ ਮੌਕੇ ਤੇ।
ਇੱਕ ਰਜਨੀ।
ਰਜਨੀ, ਕਮਲਜੀਤ ਕੌਰ, ਵੀਨਾ।
ਇਹ ਦੋ ਮਸ਼ੀਨਾਂ ਇਕੱਠਾ ਭਾਰ ਇੱਕ ਜਗ੍ਹਾ ਪਾਉਣ, ਫੇਰ ਡਿੱਗੂਗਾ ਥੱਲੇ ਨੂੰ।
ਜਿਹੜਾ ਦੇ ਵਿੱਚ ਵਿੱਚ ਹੀ ਖੜੇ ਸੀ, ਇਹਦੇ ਵਿੱਚ ਜਿਹੜੇ ਖਰਾਬ ਕੀਤੇ ਸੀ। ਉਹਨਾਂ ਮਾਵਾਂ ਦੀਆਂ ਜਿਹੜੀਆਂ ਬੇਦੁਆਵਾਂ ਸਦਕਾ ਸਾਡੇ ਕਿਉਂਕਿ ਸਾਡੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ ਔਰ ਉਹਨਾਂ ਬੰਦ ਜਿਹੜਾ ਤਕਰੀਬਨ।
ਜੇਲ੍ਹ ਦੇ ਵਿੱਚ ਜਾ ਚੁੱਕਾ ਸੀਗਾ ਤੇ ਕਦੇ ਵੀ ਜਿਹੜੇ ਉਹ ਕਿਸੇ
ਜੀ ਸਰ, ਅੱਜ ਅਸੀਂ ਇੱਥੇ ਔੜ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ।
ਇੱਥੇ ਸਟਾਰਟ ਕਰ ਲੈਣਾ।
ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਲਈ ਲਿਖਿਆ ਗਿਆ ਸੀਗਾ। ਇਹ ਪੰਚਾਇਤ ਦੇ ਕ੍ਰਿਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਟੋਟਲ ਤੇਰਾਂ ਐਨਡੀਪੀਐਸ ਦੇ ਮੁਕੱਦਮੇ ਹੈਗੇ ਆ ਤੇ ਹੋਰ ਆਈਪੀਸੀ ਦੇ ਮੁਕੱਦਮੇ ਆ। ਟੋਟਲ ਅਠਾਰਾਂ ਮੁਕੱਦਮੇ ਇਸ ਦੇ ਖਿਲਾਫ ਹੈਗੇ ਆ। ਇਸਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਸੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹੈਗੇ।
ਏਰੀਆ ਕਿਤਨਾ ਹੈ ਸਰ ਜਿਹੜਾ ਕਬਜ਼ਾ ਕੀਤਾ ਸੀ ਇਹਨਾਂ ਨੇ?
ਇਹ ਜੀ ਮੈਨੂੰ ਹੁਣੀ ਅ, ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ ਪੱਚੀ ਮਰਲੇ ਦੇ ਅਰਾਊਂਡ ਜਿਹੜਾ ਕਬ- ਅ, ਬ- ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ।
ਕਬਜ਼ਾ ਕਦੋਂ ਕੀਤਾ ਹੋਇਆ?
ਹਾਂਜੀ, ਇਹ ਜੀ ਅ, ਸਾਨੂੰ ਪ- ਇਹ ਪਤਾ ਲੱਗਿਆ ਕਿ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈ।
ਕਬਜ਼ਾ ਕਬ ਤੋਂ ਕੀਤਾ ਹੁਆ ਹੈ?
ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਢਾਈ ਢਾਈ ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ ਇੱਕ ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਦੋ ਸੌ ਤਰਵੰਜਾ ਐਨਡੀਪੀਐਸ ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ ਦੋ ਸੌ ਤਿਰਾਸੀ ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈਗਾ। ਕਈ ਵਾਰੀ ਇਹ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ, ਸੌ ਗ੍ਰਾਮ, ਡੇਢ ਸੌ ਗ੍ਰਾਮ ਇੱਥੋਂ ਤੱਕ ਵੀ ਰਿਕਵਰੀ ਹੈਗੀ।
ਸਰ, ਨੋਟਿਸ ਦਿੱਤਾ ਗਿਆ ਸੀ, ਕੋਈ ਪੱਖ ਪੇਸ਼ ਕੀਤਾ ਗਿਆ?
ਸਰ, ਕੋਈ ਪਹਿਲਾਂ ਨੋਟਿਸ ਇਹਨੂੰ ਉਹਨੂੰ ਕੋਈ?
ਹਾਂ, ਬਿਲਕੁਲ ਜੀ, ਬਿਲਕੁਲ, ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ। ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਅਨਾਉਂਸਮੈਂਟ ਵੀ ਕੀਤੀ ਗਈ।
ਇਹਨਾਂ ਵੱਲੋਂ ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ, ਕੋਈ ਪੱਖ ਨਹੀਂ ਰੱਖਿਆ
ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦਾ।
ਸਰ, ਇਹ ਜਿਹੜੇ ਬਿਲਡਿੰਗ ਆ, ਇਹਨਾਂ ਦਾ ਕੋਈ ਮੈਂਬਰ ਜਾਂ ਇਹ ਪੰਚਾਇਤ ਪੰਚਾਇਤ ਮੈਂਬਰ ਤਾਂ ਨਹੀਂ ਰਹੇ ਹੋਏ ਇਸ ਪੰਚਾਇਤ ਦੇ ਵਿੱਚ?
ਨਹੀਂ, ਇਹ ਨਹੀਂ, ਇਹਦੇ ਦੇਖੋ ਸਾਡੇ ਕੋਲ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈ।
ਪੰਚ ਜਾਂ ਸਰਪੰਚ?
ਸਰ, ਇਹ ਤੋਂ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ?
ਕੋਈ ਪ-
ਦੋ ਸਾਲ, ਦੋ ਤਿੰਨ ਸਾਲ ਹੋ ਚੱਲੇ ਆ ਉਹਨਾਂ।
ਇਹ ਜਦੋਂ ਵੀ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਹੈ।
ਗਿਆ। Okay sir, thank you sir.
ਠੀਕ।
ਜਿਹੜੇ ਹੋਰ ਨਸ਼ਾ ਤਸਕਰੀ ਦੀ ਕਮਾਈ ਨਾਲ ਉਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜਨਾ, ਕੀ ਹਦਾਇਤ?
और भी कोई कब्जा है सर?
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਅ, ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ, ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਹਨੇ ਵੀ ਕੋਈ ਰੂਲ ਵਾਇਲੇਟ ਕੀਤਾ ਹੈ, ਉਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਨਸ਼ਾ ਤਸਕਰਾਂ ਨੇ ਹੁਣ ਫੇਰ ਉਹ ਅਲੱਗ ਤਰੀਕੇ ਬਣਾ ਲਿਆ। ਉਹਨੇ ਨਾ ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾਲ ਬਿਠਾਲ ਕੇ ਪਿਲਾਉਂਦੇ ਆ, ਰਾਤ ਬਰਾਤੇ ਵੀ ਆਉਂਦੇ ਆ, ਨਸ਼ਾ ਸਪਲਾਈ ਕਰਦੇ ਉਹਨਾਂ ਦਾ।
ਨਹੀਂ, ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਠੀਕ ਹੈ, ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਕੁਛ ਇੱਦਾਂ ਹੁੰਦਾ ਕਿ ਨਸ਼ਾ ਤਸਕਰ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ, ਚਾਹੇ ਘਰ ਬੈਠ ਕੇ ਦਿੱਤਾ ਹੋਵੇ, ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ, ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ।
ਸਰ, ਜਿਹੜੇ
ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ।
ਸਰ, ਜਿਹੜਾ ਇਨਫੋਰਮੇਸ਼ਨ ਦੇ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ?
ਮੈਂ ਤਾਂ ਬਿਲਕੁਲ ਜੀ, ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ, ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ। ਮੈਂ ਤਾਂ ਕਹਿੰਦਾ ਜੀ, ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਵਿੱਚ ਸ- ਇੱਥੋਂ ਤੱਕ ਕਿ ਜੀ ਉਹ ਕਿ- ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ। ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਸਰ, ਜਿਹੜੇ ਸੀਸੀਟੀ ਕੈਮਰੇ ਲੱਗੇ ਹੋਏ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਦੂਰ ਦੂਰ ਲਾਏ, ਉਹ ਖੰਭਿਆਂ ਤੇ ਲਾਏ, ਉਹਦੇ ਤੇ ਵੀ ਐਕਸ਼ਨ ਕੀਤਾ ਜਾ ਰਿਹਾ ਹੈ?
ਆ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ, ਉਹਦੇ 'ਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਤੋਂ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ, ਬਟ ਤੁਸੀਂ ਇਹ ਦੇਖੋ ਜੀ, ਅਸੀਂ ਜਿਹੜਾ ਸੌ ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋਏ ਆ, ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫੋਲੋ ਕੀਤਾ ਹੈਗਾ, ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸਰ, ਕਬਜ਼ੇ ਦੀ ਪ੍ਰਾਪਰਟੀ 'ਤੇ ਬਿਜਲੀ ਬਿੱਲ ਮੈਂ ਕਿੱਦਾਂ ਲੱਗਿਆ ਸਰ? ਮੀਟਰ ਕਿੱਦਾਂ ਲੱਗਿਆ ਸਰ?
ਨਹੀਂ, ਉਹ ਦੇਖੋ ਜੀ, ਉਹ ਤਾਂ ਸਾਰਾ ਦੇਖਣਾ ਪਏਗਾ, ਸਿਵਲ ਪ੍ਰਸ਼ਾਸਨ ਦਾ ਹੈਗਾ, ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ।
ਸਰ, ਉਸ ਟਾਈਮ ਜਿਸ ਟਾਈਮ ਬਣਦਾ ਸੀ ਵਿਰੋਧ ਬਹੁਤ ਕੀਤਾ ਗਿਆ, ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ ਜੀ।
ਐਸਡੀਐਮ ਸਾਹਿਬ, ਤੁਸੀਂ ਕੁਝ ਕਰੋਗੇ ਸਰ ਇਸਕੇ ਲਈ?
ਦੇਖੋ ਜੀ, ਇਹ ਜਦੋਂ ਵੀ ਅ, ਜਿਹੜੇ ਅਧਿਕਾਰੀ ਹੈਗੇ, ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਅਸੀਂ ਫੋਲੋ ਕੀਤਾ।
ਨਹੀਂ ਸਰ, ਉਸ ਵੇਲੇ ਵੀ ਧਿਆਨ 'ਚ ਲਿਆਂਦਾ ਗਿਆ।
ਤੇ ਉਹ ਨਹੀਂ, ਉਸ ਵੇਲੇ ਤਾਂ ਦੇਖੋ ਜੀ, ਚੈੱਕ ਕਰ ਲਾਂਗੇ ਜੋ ਵੀ ਹੈ।
ਦੇਰ ਬਾਅਦ ਆ, ਪਰ ਜੋ ਵੀ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹ ਪਹਿਲਾਂ ਵੀ ਅਸੀਂ ਇਸ ਸਬੰਧ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਆਪਣੇ ਬਲਾਕ ਦੇ ਬੀਡੀਓ ਸਾਹਿਬ ਨੂੰ ਤੇ ਹੋਰ ਡੀਐਸਪੀ ਸਾਹਿਬ ਤੇ ਡੀਸੀ ਸਾਹਿਬ ਤੱਕ ਅਸੀਂ ਯਾਨੀ ਕਹਿਣ ਦਾ ਮਤਲਬ ਇਸ ਗੱਲ ਦੀ ਸ਼ਿਕਾਇਤ ਕੀਤੀ ਸੀਗੀ ਵੀ ਆਹ ਗੈਰ ਕਾਨੂੰਨੀ ਢੰਗ ਦੇ ਨਾਲ ਉਸਾਰੀ ਹੋ ਰਹੀ ਆ, ਵੀ ਇਸ ਜਗ੍ਹਾ ਦੀ ਕੋਈ ਲਿਖਤ ਪੜਤ ਨਹੀਂ ਹੋਈ ਹੈਗੀ। ਉਹਨਾਂ ਨੇ ਕੰਮ ਰੁਕਾਇਆ ਵੀ, ਪਰ ਇਹਨਾਂ ਨੇ ਕਿਸ ਤਰੀਕੇ ਨਾਲ ਚਲਾ ਲਿਆ, ਇਹਨਾਂ ਦੀ ਪਹੁੰਚ ਬਹੁਤ ਉੱਪਰ ਤੱਕ ਆ ਤੇ ਇਹ ਦੁਬਾਰਾ ਫਿਰ ਇਹਨਾਂ ਨੇ ਸਟਾਰਟ ਕਰਕੇ ਇਹ ਮੁਕੰਮਲ ਕਰ ਦਿੱਤਾ ਸੀ ਕੰਮ। ਪਰ ਅਸੀਂ ਹਾਰ ਨਹੀਂ ਮੰਨੀ, ਹੁਣ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਇਹ ਲਿਖ ਕੇ ਦਿੱਤਾ ਤੇ ਵੀਡੀਓ ਸਾਹਿਬ ਦੇ ਉੱਤੇ ਮਤਾ ਪਾ ਕੇ ਇਹਨਾਂ ਨੂੰ ਮਤੇ ਦੀ ਕਾਪੀ ਦਿੱਤੀ ਆ ਔਰ ਸਾਰੀ ਕਾਰਵਾਈ ਕਰਵਾਈ ਆ। ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਨਾਲ ਯਾਨੀ ਕਹਿਣ ਦਾ ਮਤਲਬ ਸਾਡਾ ਸਾਥ ਦਿੱਤਾ ਆ। ਤੇ ਚਲੋ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਨਸ਼ਾ ਤਸਕਰ ਇਦਾਂ ਦੇ ਯਾਨੀ ਕਹਿਣ ਦਾ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਜੇ ਕੁਝ ਵੀ ਕਰਨਗੇ ਤਾਂ ਇਹ ਸਾਰਾ ਕੁਝ ਇਹਨਾਂ ਦਾ ਢਾਇਆ ਜਾਊ।
ਸਰਪੰਚ ਸਾਹਿਬ, ਜਿਸ ਵੇਲੇ ਬਣਿਆ ਸੀ ਉਸ ਵੇਲੇ ਕੀ ਤੁਹਾਡੀ ਪੰਚਾਇਤ ਸੀ?
ਨਹੀਂ, ਉਸ ਵੇਲੇ ਸਾਡੀ ਪੰਚਾਇਤ ਨਹੀਂ ਸੀ।
ਤੁਸੀਂ ਔੜ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਤੁਸੀਂ ਆਪਣੀ ਆਵਾਜ਼ ਬਾਰੇ ਬੁਲੰਦ ਕਰਦੇ ਆ ਰਹੇ ਹੋ ਔਰ ਤੁਹਾਡੀਆਂ ਆਸਾਂ ਨੂੰ ਅੱਜ ਬੂਰ ਪਿਆ।
ਹਾਂਜੀ ਹਾਂਜੀ।
ਅੱਜ ਨਸ਼ਾ ਤਸਕਰ ਦੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹਨੂੰ ਢਹਿ ਢੇਰੀ ਕੀਤਾ ਜਾ ਰਿਹਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਸਾਡਾ ਇਹ ਜੀ, ਅਸੀਂ ਦੋ ਸਾਲਾਂ ਤੋਂ ਦੀ ਮਿਹਨਤ ਕਰਦੇ ਪਏ ਜੀ। ਇਹ ਜਦੋਂ ਬਣਨਾ ਸ਼ੁਰੂ ਹੋਇਆ ਸੀ, ਸਾਡੇ ਜਨਰਲ ਸਕੱਤਰ ਸਾਹਿਬ ਜਿਹੜੇ ਹੁਣ ਸਰਪੰਚ ਆ ਸ਼ਮਿੰਦਰ ਸਿੰਘ ਜੀ, ਵਾਈਸ ਪ੍ਰਧਾਨ ਰਾਣਾ ਜੀ, ਸਾਰਿਆਂ ਨੇ ਪੰਚਾਇਤ ਨੇ ਰਲ ਕੇ ਉਸ ਵੇਲੇ ਪੂਰਾ ਜ਼ੋਰ ਲਾਇਆ ਸੀ, ਰਕਾਇਆ ਵੀ ਸੀ ਤਿੰਨ ਚਾਰ ਵਾਰੀ ਕੰਮ। ਪਰ ਉਸ ਵੇਲੇ ਜਿਹੜੇ ਅਫਸਰ ਸੀਗੇ ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਪੰਚਾਇਤ ਇਹਨਾਂ ਸਾਥ ਦਿੰਦੀ ਸੀਗੀ ਆਦਤਾਂ ਤੇ। ਇਹ ਸਾਡੇ ਪੁਰਾਣੇ ਸਰਪੰਚ ਸਾਹਿਬ ਨੇ ਇੱਥੇ ਮੀਟਰ ਲਵਾਇਆ ਸੀ। ਅਸੀਂ ਹਾਲੇ ਚਾਹੁੰਦੇ ਜਿਹੜੇ ਉਹ ਮੌਕੇ ਤੇ ਐਸਡੀਓ ਸਾਹਿਬ, ਬੀਡੀਓ ਸਾਹਿਬ, ਉਹਨਾਂ ਤੇ ਵੀ ਹੋਵੇ ਕਾਰਵਾਈ।
ਜਿਹੜਾ ਪੁਰਾਣੇ ਸਰਪੰਚ ਮੀਟਰ ਲਵਾ ਜੀ, ਕਿਹੜੇ ਆਧਾਰ ਤੇ ਮੀਟਰ ਲਵਾਤਾ ਜੀ?
ਉਹਨਾਂ ਨੇ ਆਪਣਾ ਪੰਚਾਇਤ ਦਾ ਪੇਪਰ ਦੇ ਕੇ ਆਪਣੇ ਕਹਿ ਕੇ ਵੀ ਪੰਚਾਇਤ ਵੱਲੋਂ ਮੀਟਰ ਇੱਥੇ ਲਵਾਇਆ ਸੀ। ਇਹ ਐਸਡੀਓ ਸਾਹਿਬ ਨੂੰ ਵੀ ਪੁੱਛਣਾ ਚਾਹੀਦਾ, ਬੀਡੀਓ ਸਾਹਿਬ ਨੂੰ ਵੀ। ਪ੍ਰਸ਼ਾਸਨ ਦਾ ਹੀ ਧੰਨਵਾਦ ਕਰਦੇ ਆ ਵੀ ਅੱਜ ਕੰਮ ਚੰਗੀ ਤਰ੍ਹਾਂ ਸ਼ੁਰੂ ਕੀਤਾ, ਇਕੱਲੇ ਬਨੇਰੇ ਨਹੀਂ ਢਾਂਦੇ ਪਏ।
ਲੈਂਟਰ ਫੇਰ ਵੀ ਢਾਊਗੇ। ਇਹ ਜਿਹੜਾ ਨਸ਼ਾ ਤਸਕਰਾਂ ਨੇ, ਹੋਰ ਵੀ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਹੈਗੀਆਂ ਨਜਾਇਜ਼, ਉਹਨਾਂ ਤੇ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ ਵੀ ਉਹਨਾਂ ਤੇ ਵੀ ਇੱਦਾਂ ਹੀ ਕਾਰਵਾਈ ਹੋਵੇ।
ਜਿਹੜੀ ਅੱਜ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ, ਤੁਸੀਂ ਉਹ ਤੋਂ ਸੰਤੁਸ਼ਟ ਹੋ?
ਬਿਲਕੁਲ, ਅੱਜ ਦੀ ਤੋਂ ਸੰਤੁਸ਼ਟ ਹਾਂ ਜੀ। ਅੱਜ ਜੋ ਕਰ ਰਿਹਾ ਪ੍ਰਸ਼ਾਸਨ ਬਹੁਤ ਵਧੀਆ ਕਰ ਰਿਹਾ। ਅਸੀਂ ਸਾਰੀ ਕਮੇਟੀ, ਸਾਰੀ ਪੰਚਾਇਤ ਨਾਲ ਧੰਨਵਾਦ ਕਰਦੇ ਹਾਂ ਵੀ ਇੱਦਾਂ ਦੇ ਕੰਮ ਹੋਣੇ ਚਾਹੀਦੇ ਆ।
ਇਹਨੂੰ ਕਿਵੇਂ ਦੇਖਦੇ ਹੋ? ਜਿਹੜੀ ਅੱਜ ਦੀ ਕਾਰਵਾਈ ਹੋਈ ਆ, ਇਹ ਨਸ਼ਾ ਤਸਕਰਾਂ ਦੇ ਖਿਲਾਫ ਹੋਈ ਆ ਤੇ ਜਿਹੜਾ ਕਿ ਅ, ਸਰਕਾਰ ਨੇ ਬਹੁਤ ਵਧੀਆ ਕਦਮ ਚੁੱਕਿਆ ਆ ਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਕਦਮ ਹੁਣ ਚੁੱਕਿਆ, ਬਹੁਤ ਲੇਟ ਹੋਇਆ ਇਹ ਤਾਂ। ਕਾਫੀ ਕਾਫੀ ਟਾਈਮ ਤੋਂ ਸਾਡੇ ਪਿੰਡ ਨਸ਼ਾ ਵਿਕਦਾ ਵਿਕਦਾ ਆ ਰਿਹਾ ਸੀਗਾ ਤੇ ਆਹ ਪ੍ਰਾਪਰਟੀਆਂ ਵੀ ਕਾਫੀ ਜਿੱਦਾਂ ਇਹਨਾਂ ਨੇ ਬਣਾਈਆਂ ਇਲੀਗਲ ਤੌਰ ਦੇ ਉੱਤੇ, ਤੇ ਅੱਜ ਫਿਰ ਉਹਦਾ ਵੀ ਇਹਨਾਂ ਨੇ ਉੱਪਰੋਂ ਡਿਪਾਰਟਮੈਂਟ ਨੇ ਇਹਨਾਂ ਦਾ ਜੀਪੀਸੀ ਚਲਾ ਕੇ ਸਾਰਾ ਪਿੱਛੇ ਤੁਹਾਡੇ ਸਾਹਮਣੇ ਹੀ ਆ।
ਕਿੰਨੀ ਕੁ ਜਗ੍ਹਾ ਹੈ?
ਇਹ ਪੱਚੀ ਮਰਲੇ ਕਹਿੰਦੇ ਆ, ਜਿੱਦਾਂ ਸਵਾ ਕੁ ਕਨਾਲ ਹੈਗੀ ਹੈ ਜਗ੍ਹਾ ਇਹ।
ਅੱਜ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ ਆ ਔੜ ਵਿਖੇ, ਤੇ ਤੁਸੀਂ ਅੱਗੇ ਨਸ਼ਾ ਤਸਕਰਾਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਸਾਡਾ ਖਾਸ ਕਰਕੇ ਥਾਣਾ ਔੜ ਵੱਲੋਂ ਇੱਕੋ ਹੀ ਸੁਨੇਹਾ ਹੈ, ਲਾਊਡ ਐਂਡ ਕਲੀਅਰ ਸੁਨੇਹਾ ਹੈ, ਜਾਂ ਤਾਂ ਨਸ਼ਿਆਂ ਤੋਂ ਤੌਬਾ ਕਰ ਦਿਓ ਜਾਂ ਪੰਜਾਬ ਛੱਡ ਦਿਓ। ਮੈਨੂੰ ਲੱਗਦਾ ਬਹੁਤ ਕੰਸਾਈਜ਼ ਮੈਸੇਜ ਹੈ, ਜਿਹੜੇ ਨੂੰ ਮਾੜੀ ਮੋਟੀ ਅਕਲ ਹੈ ਉਹ ਸਮਝ ਜਾਣਗੇ।
ਇਹ ਜਿਹੜੀ ਬਿਲਡਿੰਗ ਬਣੀ ਸੀਗੀ, ਇਮਾਰਤ ਬਣੀ ਸੀਗੀ, ਇਹਦੇ ਬੈਕਗ੍ਰਾਉਂਡ ਤੇ ਕੀ ਕੁਛ ਹੈਗਾ, ਕਿਹੜੇ ਬੰਦਿਆਂ ਦਾ ਹੱਥ ਆ, ਉਹ ਤੇ ਕਾਰਵਾਈ ਹੋਏਗੀ?
ਬਿਲਕੁਲ ਜੀ, ਅਗਰ ਅ, ਜਿਹੜੀ ਇਹ ਜਿੰਨੀ ਵੀ ਕਾਰਵਾਈ ਹੋਈ ਹੈ, ਸਿਵਲ ਪ੍ਰਸ਼ਾਸਨ ਵੱਲੋਂ ਵੈਰੀਫਾਈ ਹੋ ਕੇ ਪ੍ਰੋਟੋਕਾਲ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਸਹਿਯੋਗ ਕਰਦੇ ਹੋਏ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅੱਜ ਜਿਹੜੀ ਇੱਥੇ ਫੋਰਸ ਡਿਪਲੋਏ ਹੋਏ ਸੀ, ਮਾਨਯੋਗ ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬਾਨ ਤੇ ਥਾਣਾ ਔੜ ਦੀ ਪੁਲਿਸ ਵੱਲੋਂ ਜਿਹੜੀ ਅ, ਇੱਥੇ ਲਾਅ ਐਂਡ ਆਰਡਰ ਤੇ ਡਿਊਟੀ ਲਗਾ ਕੇ ਇਹਨੂੰ ਸ਼ਾਂਤਮਈ ਢੰਗ ਨਾਲ ਕਰਵਾਉਣ ਲਈ ਜਿਹੜਾ ਇਹ ਯਤਨ ਕੀਤਾ ਗਿਆ।
ਇਹ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ News Reader Punjab ਦੇ ਉੱਤੇ, ਕਿਵੇਂ ਇੱਕ ਦੋ ਹਜ਼ਾਰ ਸਕੁਅਰ ਫੁੱਟ ਦੀ ਬਣੀ ਹੋਈ ਬਿਲਡਿੰਗ ਇਸ ਵੇਲੇ ਪ੍ਰਸ਼ਾਸਨ ਵੱਲੋਂ ਬਿਲਕੁਲ ਢਾਹ ਕੇ ਪੱਧਰੀ ਕਰ ਦਿੱਤੀ ਗਈ ਆ। ਸ਼ਹੀਦ ਭਗਤ ਸਿੰਘ ਨਗਰ ਵਿਖੇ ਨਸ਼ਾ ਤਸਕਰੀ ਦੇ ਖਿਲਾਫ ਇੱਕ ਪਹਿਲਾ ਤੇ ਵੱਡਾ ਜਿਹੜਾ ਆ ਇਹ ਫੈਸਲਾ ਕੀਤਾ ਗਿਆ ਆ, ਤੇ ਇਸ ਤੋਂ ਬਾਅਦ ਇਹ ਜਗ੍ਹਾ ਹੁਣ ਪੰਚਾਇਤ ਦੇ ਹਵਾਲੇ ਆ। ਪੰਚਾਇਤ ਇਸ ਦੀ ਦੇਖ ਰੇਖ ਕਰੂਗੀ ਤੇ ਇਸ ਦੀ ਸੰਭਾਲ ਕਰੂਗੀ। ਤੇ ਨਵੀਆਂ ਤੇ ਤਾਜ਼ਾ ਖਬਰਾਂ ਲਈ ਅਸੀਂ ਫਿਰ ਮਿਲਾਂਗੇ। ਜਦ ਤੱਕ ਪਿਆਰ ਭਰੀ ਸਤਿ ਸ੍ਰੀ ਅਕਾਲ।